65 65 ਤੂੰ ਬਹੁ 65 ਰੁਪਏ 65 65 65 65 ਡਬਲ ਪੱਖਾ ਟੌਪ ਮਾਲ 65 65
ਲਓ ਜੀ 17 18 ਵੈਰਾਈਟੀ ਆ, ਭਾਗ ਹੈਗਾ ਤੀਜਾ 13 ਤਰੀਕ ਆ ਜੀ, ਤਰੀਕ ਹੋ ਗਈ 13, ਭਾਗ ਹੈਗਾ ਤੀਜਾ, ਦਿਨ ਸ਼ਨੀਵਾਰ।
65 65 ਮੋੜ ਬਹੁ ਲਿਖਾ ਦੇ 65 ਅੱਜ ਨਹੀਂ ਪੰਜਾਬ 65 65 65 65 65 65 65 ਬੋਲਦਾ ਵੀ 65 ਰੁਪਏ 65 ਗੋਗੇ ਬਾਬੂ 65 ਰੁਪਏ 65 ਆਪਣੇ 65 ਲਿਖਾ ਦਾਂ ਇਹ 3665 ਰੁਪਏ।
ਬੋਲਣਾ ਗੋਗੇ। ਮੰਡੀ ਹੈ ਬਈ ਮੰਡੀ ਆ ਅੱਛੀ ਵਾਲੀ ਸੇ ਢੇਰੀ ਦੇਖ ਲੈ।
ਚਲੋ 30 ਘਟਾ ਕੇ 40 ਲਿਖ ਲਈ।
ਲਓ ਜੀ 17 18 ਸੀ 3600 ਤੇ 65 ਰੁਪਏ ਹੋ ਗਈ ਆ। ਬਾਕੀ ਅੱਗੇ ਵੇਹਣੇ ਕਿਹੜੀ ਵੈਰਾਈਟੀ ਆ, ਕੀ ਮਾਹੌਲ ਬਣਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ, ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ ਇੱਥੇ ਵੇਹਣੇ ਕੀ ਰੇਟ ਲੱਗਦਾ ਹੈਗਾ।
ਉਹ ਲਿਖ ਲਾ AMDD ਕਿੱਥੇ ਗਿਆ ਆਪਣਾ ਰਾਜੂ ਲਿਖ ਲਿਆ
ਲਓ ਜੀ ਬਾਕੀ ਵੇਹਣੇ ਆ ਜਾਓ।
ਜਾਵਦ ਉਹ ਤਨਵੀਰ ਬਾਊ 40 ਲਿਖ ਜਗਾ
ਤੂੰ ਬਾਅਦ ਚ ਕਰਾਂਗੇ ਇਹਨੂੰ ਬੋਲੀ ਕਰਾ ਦੂੰ।
ਬੋਲ ਬੋਲੇ ਬੋਲੋ ਬੜੀਆ ਮਾਲ ਬੜੀਆ।
ਚੈੱਕ ਕਰੋ ਜੀ।
ਬਸ ਰੱਖੋ ਭਾਵ ਰੱਖੋ ਯਾਰ। 3400 ਬੋਲ 3400।
34 34 34।
50 ਰੁਪਏ ਬੋਲ।
ਪੰਜਾਹ ਪੰਜਾਹ ਪਚਵੰਜਾ ਸੱਠ ਪੈਂਹਠ।
60 ਰੁਪਏ ਬੋਲ। 99 ਬੋਲ।
99 ਦੀ ਬੋਲੀ ਨਹੀਂ ਹੁੰਦੀ ਹੁੰਦੀ।
99 ਨਹੀਂ
ਹਾਂ ਜਾਂ ਤਾਂ 95 ਕਰ।
ਪੈਂਤੀ ਪੈਂਤੀ ਪੰਜ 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 ਪੰਜਾਹ ਪਚਵੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ।
50 ਰੁਪਏ ਕਰ ਕੰਡੀਸ਼ਨ ਪਹਿਲਾਂ ਕੀ ਆ ਕਰ ਲੋ
ਅੱਸੀ ਅੱਸੀ ਪੱਖਾ ਡਬਲ ਆ ਜੀ 80 ਕਰਦੇ ਬਾਈ ਪੂਰੇ
ਡਬਲ ਪੱਖਾ
ਅਗਲੇ ਨੂੰ ਪਹਿਲਾਂ ਬੋਲਦੇ ਡਬਲ ਪੱਖਾ ਜ਼ਿਮੀਦਾਰ ਨੂੰ ਸਮਝ ਨਹੀਂ ਆਉਂਦੀ ਹੁੰਦੀ।
ਡਬਲ ਪੱਖਾ ਸਰਦਾਰ ਜੀ ਕਿੱਥੇ ਡਬਲ ਪੱਖਾ 80 ਰੁਪਏ 3580 ਡਬਲ ਪੱਖਾ।
ਹਾਂ
36 36 ਪੰਜ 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 ਉਹ ਵੀ ਮੇਰੇ ਨਾਲ ਢੇਰੀ ਆ 10 30 30 ਰੁਪਏ 35 35 35 ਹਾਂ ਜਾਓ ਤੇ 35 50 ਆ ਜਾਓ 35 35 35।
ਉਹ ਨਾ ਬਾਹਰ ਦਾ ਉਹ ਤਾਂ ਭਾਵ ਦੇਖ ਲਓ।
3635 ਰੁਪਏ ਬੋਲਦਾ ਕੋਈ?
ਗੁਲਾਟੀ ਨੂੰ ਪੁੱਛ ਲਓ ਜੀ।
ਉਹ ਵੀ ਕਿਹੜੀ ਬਾਬੂ ਦਿਖਾਵਾਂ ਫਾਰਮ
ਫਾਰਮ
ਬਹੁਤ ਦੇਖਦਾ
ਛੱਤੀ ਬੋਬੀ ਬਾਬੂ ਲਿਖਦੇ ਆ ਛੱਤੀ
ਫਾਰਮ ਬੋਬੀ।
ਹਾਂ ਲਓ ਜੀ 3600 ਤੇ 35 ਰੁਪਏ ਢੇਰੀ ਹੋ ਗਈ ਆ।
ਪੈਂਤੀ
ਬਾਕੀ ਅਗਲੀ ਢੇਰੀ ਵੇਹਣੇ ਕਿਹੜੀ ਵੈਰਾਈਟੀ ਆ, ਕੀ ਹਿਸਾਬ ਲੱਗਦਾ, ਆ ਜਾਓ।
ਪੈਂਤੀ ਪੈਂਤੀ ਉਹ ਵੀ ਬੋਲੀ ਹੈ ਪੈਂਤੀ
ਊਸ਼ਾ ਦਾ ਲਵਾਈ ਊਸ਼ਾ ਦਾ।
ਕਿਹੜੀ ਵੈਰਾਈਟੀ ਆ?
17 18 ਬਾਈ ਪੈਂਤੀ
17 18 ਵੈਰਾਈਟੀ ਹੈ ਜੀ 17 18।
ਪੈਂਤੀ ਪੈਂਤੀ ਪੱਖਾ ਡਬਲ ਲੱਗਣਾ ਕੀ ਹੈ? 40 40 ਕਰਤਾ ਨੂੰ 40 40 40 40 ਗੋਗੇ ਬਾਊ 40 40 40 40 40।
40 40 40 40 ਲਿਖਾ ਲਾ ਤਨਵੀਰ ਆਪਣੇ ਜਾਵਦ 40 ਮੰਨ ਲਾ 40 ਇਹ 3650 ਰੁਪਏ ਐਮਡੀਡੀ
ਲਓ ਜੀ 3600 ਤੇ 50 ਰੁਪਏ ਢੇਰੀ ਹੋ ਚੁੱਕੀ ਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅੱਗੇ ਵੇਹਣੇ ਆ ਕੀ ਹਿਸਾਬ ਕਿਤਾਬ ਬਣਦਾ ਗਾ। ਆ ਜਾਓ ਜੀ, ਕਿਹੜੀ ਵੈਰਾਈਟੀ ਆ? ਉਹ ਪਰੇ ਪਈ ਆ ਜਾਓ, ਉੱਧਰ ਜਾਂਦੇ ਆ। ਮਾਂ ਗਿਆ ਇੱਧਰ ਆ ਕਦੇ। ਲਓ ਜੀ, ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।
ਇਹ ਕੋਈ ਬੋਲਦਾ 3630
ਬਾਕੀ ਵੈਰਾਈਟੀ ਵੇਹਣੇ ਕਿਹੜੀ ਆ।
ਬਾਬਾ ਨਾਗਾ ਜੀ ਆਓ ਜੀ ਆਓ।
ਐਸੀ ਹੋਤੀ ਬੋਲੀ।
ਲਓ ਜੀ 3600 ਤੇ 30 ਰੁਪਏ ਹੋ ਗਈ ਹੈ ਢੇਰੀ। ਵੈਰਾਈਟੀ ਬਈ ਉਹੀ ਸੀ 17 18 ਤੇ ਬਾਕੀ ਅੱਗੇ ਉਹ ਉੱਤੋਂ ਦੀ ਜਾਂਦੇ ਆ, ਉਹ ਪਰੇ ਪਈ ਢੇਰੀ। ਲਾਈਕ ਐਂਡ ਸ਼ੇਅਰ ਕਰ ਦਿਓ। ਲਓ ਜੀ, ਮਾਹੌਲ ਅੱਜ ਵੀ ਪੂਰਾ ਵਧੀਆ ਰੌਣਕ ਮੇਲਾ ਲੱਗਿਆ ਪਿਆ।
हम देख लेंगे ਦਸ ਰੁਪਏ ਪਾ ਕੇ
ਇਹ ਇੱਕ ਉਹੀ ਚੀਜ਼ ਤੁਹਾਨੂੰ ਮੈਂ
17 18 ਵੈਰਾਈਟੀ ਆ।
ਇਕੱਠੀ ਕਵੇਂ ਇਕੱਠੀ ਕਰ ਦਿੰਦਾ।
ਇਕੱਠੀ ਕਰਾ ਦੇਣਾ।
ਮੈਂ ਕਹਿੰਦਾ ਇਕੱਠੀ ਕਵੇਂ ਇਕੱਠੀ ਕਰ ਦਿੰਦਾ। ਪੱਖਾ ਥੋੜਾ ਜਿਹਾ ਟਾਈਟ ਕਰਕੇ ਲਵਾ ਦੇ ਯਾਰ।
ਪੱਖਾ ਟਾਈਟ ਓਕੇ ਧੰਨਵਾਦ ਜੀ ਹੋ ਗਈ ਜੀ।
ਪੱਖਾ ਟਾਈਟ ਕਰ ਦੇ।
ਲਓ ਜੀ, ਬੋਲੀ ਹੋ ਗਈ ਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਆਹ ਢੇਰੀ ਵੇਹਨੇ ਕਿੱਥੋਂ ਤੱਕ ਜਾਂਦੀ ਆ ਜਾਓ। ਬਰਾੜ ਫਾਰਮ YouTube channel, Facebook page ਨੂੰ ਸਬਸਕ੍ਰਾਈਬ ਫੋਲੋ ਕਰਨਾ ਨਾ ਭੁੱਲਿਆ ਕਰੋ। ਤੁਸੀਂ ਬਾਈ ਜੀ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ, ਲਾਈਕ ਸ਼ੇਅਰ ਕਰਨਾ ਵੀ ਭੁੱਲ ਜਾਂਦੇ ਆ, ਜਰੂਰ ਕਰਿਆ ਕਰੋ।
ਬੋਲੋ ਜੀ, ਬੋਲੋ ਜੀ।
1885 ਵੈਰਾਈਟੀ ਹੈ ਜੀ, 1885।
ਬੋਲੋ ਜੀ, ਬੋਲੋ ਜੀ।
ਉਹ ਗੋਗੇ ਬੋਲੋ ਜੀ, ਬੋਲੋ। ਬੋਲੋ ਜੀ ਬੋਲੋ। ਚੱਲ ਗੁਲਾਟੀ ਲਾਠੀ ਤੂੰ ਵੀ ਪਾ ਦੇ ਕਰਦੇ ਆਪਣਾ ਆਪਦਾ ਹੀ ਹੁੰਦਾ ਹੋਰ ਆਪਾਂ ਕੀ ਰੱਖਣਾ। ਬੋਲੋ ਜੀ, ਬੋਲੋ ਇੱਕ ਜੀ।
ਬਾਗਾਂ ਨੇ ਆ ਹੋਇਆ ਕੋਈ ਸਾਰਾ ਪਿੱਛੇ ਸੀ ਸਹੀ ਹੈ।
ਹੂੰ
ਬੋਲੋ ਬੋਲੋ ਜੀ।
ਤਿੰਨ ਹਜ਼ਾਰ ਹੀ, ਤਿੰਨ ਹਜ਼ਾਰ ਪੰਜਾਹ ਹੀ, ਪੰਜਾਹ ਇਕੱਤੀ ਸੌ ਹੀ, ਇਕੱਤੀ ਸੌ ਇਕੱਤੀ ਸੌ ਹੀ, ਇਕੱਤੀ ਸੌ ਇਕੱਤੀ ਸੌ ਇਕੱਤੀ ਸੌ ਹੀ, ਬੱਤੀ ਸੌ ਹੀ, ਬੱਤੀ ਸੌ
3100 ਕਰ ਯਾਰ
ਮੈਂ ਕਹਿ ਦਿੰਦਾ
ਬੱਤੀ ਸੌ ਹੀ, ਬੱਤੀ ਸੌ ਕਲਾਨੀ ਬੱਤੀ ਸੌ ਪੰਜਾਹ ਹੀ, ਪੰਜਾਹ
ਆਂਗਦੇ ਆ ਆਂਗਦੇ ਆ
ਉਹਨੂੰ ਪਹਿਲਾਂ ਆਵਾਜ਼
ਪੰਜਾਹ ਤੇਤੀ ਸੌ ਤੇਤੀ ਸੌ ਤੇਤੀ ਸੌ ਤੇਤੀ ਸੌ ਪੰਜਾਹ ਹੀ, ਪੰਜਾਹ ਚੌਂਤੀ ਸੌ ਹੀ, ਚੌਂਤੀ ਸੌ ਚੌਂਤੀ ਸੌ ਚੌਂਤੀ ਸੌ ਚੌਂਤੀ ਸੌ ਚੌਂਤੀ ਸੌ ਹੋ ਗਏ ਚੌਂਤੀ ਸੌ ਪੱਚੀ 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 ਬੋਵੀ ਪੱਚੀ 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 ਪੱਚੀ
ਬਾਬੂ ਜੀ ਕੇ 3300 3400 ਬਾਬੂ ਜੀ ਲੈ ਲਾ ਕੀ ਹੋਇਆ? ਮਾਲ ਆ ਯਾਰ। ਆ ਬੋਬੀ।
ਸਾਰਾ ਹੀ ਰੋਲਾ ਉਹ ਨਹੀਂ ਰੋਣੇ ਨੂੰ ਐ ਨਾ ਕਰਾਂਗੇ
ਆ ਗੋਗੀ ਆ ਬੋਵੀ ਪੱਚੀ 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 ਪੱਚੀ
पहले बोली करा दे बोली।
अरे माल इधर माल ले ले अरे माल ले लो पहले ਬੋਬੀ
ਪੱਚੀ ਪੱਚੀ
ਮਾਲ ਨਾਲ ਗੱਡੀ ਪੂਰੀ ਕਰ ਲਓ ਯਾਰ ਪਹਿਲਾਂ ਵੀ ਮੈਂ ਲੇਬਰ ਲੂਬਰ ਮੈਂ ਹੀ ਸਭ ਕੁਝ ਮੈਂ ਹੀ ਲੋਡ ਕਰਾ ਦੂੰਗਾ ਤੁਸੀਂ ਮੈਨੂੰ ਲਿਸਟ ਬਣਾ
पहले बोली पहले बोली कराओ बोली।
ਚੌਂਤੀ ਸੌ ਪੱਚੀ ਹੈ ਪੱਚੀ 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 ਪੱਚੀ
ਦਿਓ ਹੈਗੇ ਆ ਨਾ ਇਹ ਪਤਾ ਲੱਗ ਜਾਣਾ ਹੈਗੇ ਆ।
बोली करो पहले बोली करा दे।
ਪੱਚੀ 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 ਹੈ ਚੌਂਤੀ
ਕਿੰਨੇ
चौंतीस पच्चीस।
ਸੌ ਪੱਚੀ
3425
ਕੀ ਕਰਦਾ
ਤੀਹ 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 ਗੋਗਾ ਕਿੱਧਰ ਗਿਆ ਹੁਣ ਤੀਹ
पैंतीस रुपए पैंतीस
ਘਰੋਂ ਲੜ ਕੇ ਆ ਜਾਂਦਾ।
ਤੀਹ ਪੈਂਤੀ
पैंतीस कर ले
50 ਕਰਦੇ
ਪੰਜਾਹ ਪਚਵੰਜਾ
ਪਚਵੰਜਾ
70 ਕਰਦੇ।
ਸੱਤਰ ਪਝੱਤਰ।
ਪਚੱਤਰ ਰੁਪਏ।